ਹਾਂਜੀ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਆਏ ਆ ਜੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਜੀਵਨ ਸਿੰਘ ਵਾਲਾ, ਤੇ ਇੱਥੇ ਬਹੁਤ ਹੀ ਸ਼ਾਨਦਾਰ ਪੁਰਾਣੀ ਇੱਕ ਵਿਰਾਸਤੀ ਹਵੇਲੀ ਖੜੀ ਆ ਤੇ ਤੁਹਾਨੂੰ ਸਾਰੀ ਹਵੇਲੀ ਦਿਖਾਵਾਂਗੇ ਤੇ ਪਿੰਡ ਵਾਲਿਆਂ ਨਾਲ ਵੀ ਕਰਾਂਗੇ ਗੱਲਬਾਤ। ਤੇ ਆਜੋ ਫਿਰ। ਹਾਂਜੀ ਦੋਸਤੋ, ਦੇਖ ਸਕਦੇ ਹੋ ਜੀ, ਸੱਥ ਦੀ ਵਾਂਗੂ ਸੱਥ ਹੀ ਆ ਹਵੇਲੀ ਦੇ ਅੱਗੇ, ਤੇ ਪਿੰਡ ਵਾਲੇ ਬਹਿ ਕੇ ਇੱਥੇ ਤਾਸ ਤੂਸ ਦੀ ਬਾਜ਼ੀਆਂ ਚੱਲ ਰਹੀਆਂ। ਤੇ ਆਪਾਂ ਪੁੱਛਦੇ ਹਾਂ ਬਾਈ ਹੋਰਾਂ ਨੂੰ ਵੀ ਕਿੰਨਾ ਦੀ ਹਵੇਲੀ ਆ। ਆਜੋ ਫਿਰ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਠੀਕ ਹੋ ਜੀ?
ਠੀਕ ਹੈ ਜੀ, ਵਧੀਆ।
ਤੇ ਬਾਈ ਜੀ, ਕਿੰਨਾ ਦੀ ਹਵੇਲੀ ਆ ਇਹ?
ਇਹ ਸਰਦਾਰ ਹੈ ਜੀ, ਬਠਿੰਡੇ ਰਹਿੰਦੇ ਆ, ਜਗਜੀਤ ਸਿੰਘ।
ਜਗਜੀਤ ਸਿੰਘ। ਇਹ ਕਿੰਨੀ ਕੁ ਪੁਰਾਣੀ ਬਾਈ ਜੀ?
ਇਹ ਬਹੁਤ ਪੁਰਾਣੀ ਹੈ ਜੀ, ਅੰਗਰੇਜ਼ਾਂ ਤੋਂ ਪਹਿਲਾਂ ਦੀ।
150-200 ਸਾਲ ਪੁਰਾਣੀ। ਤੇ ਮਤਲਬ ਇੱਥੇ ਰਹਿੰਦਾ ਨਹੀਂ ਪਰਿਵਾਰ?
ਨਹੀਂ।
ਠੀਕ ਹੈ।
ਇਹ ਰਹਿੰਦੇ ਨਹੀਂ, ਇੱਥੇ ਖੇਤੀ ਕਰਾਉਂਦੇ ਆ।
ਠੀਕ ਹੈ ਜੀ।
ਉਹ ਰਹਿੰਦੇ ਆ ਪਹਿਲੇ।
ਰਹਿੰਦੇ ਬਠਿੰਡੇ ਹੀ ਆ।
ਬਠਿੰਡੇ ਰਹਿੰਦੇ।
ਠੀਕ।
ਦੂਜੇ ਉਹ ਘਰ।
ਠੀਕ ਹੈ ਜੀ। ਤੇ ਹੋਰ ਬਾਈ ਜੀ, ਇੱਥੇ ਫਿਰ ਚੱਲੀ ਜਾਂਦੀ ਬਾਜੀ ਬੂਜੀ ਤੁਹਾਡੀ?
ਹਾਂਜੀ।
ਤੇ ਕਿੰਨੇ ਕੁ ਚਿਰ ਤੋਂ ਇਹ ਹਵੇਲੀ 'ਚ ਮਤਲਬ ਨਹੀਂ ਰਹਿ ਰਹੇ?
ਇਹ ਤਾਂ ਜੀ ਸਾਡੀ ਤਾਂ ਸੁਰਤ ਤੋਂ ਪਹਿਲਾਂ ਦੀ ਨਹੀਂ।
ਪਹਿਲਾਂ ਦੇ ਗਏ ਹੋਏ ਆ।
ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਦੇ ਫਿਰ ਆ ਕੇ ਕੋਈ ਟੇਕਰ ਵਗੈਰਾ ਰੱਖੇ ਕੋਈ ਸਾਂਭਣ ਸੁੰਭਣ ਵਾਸਤੇ ਜਾਂ ਕੁਝ ਵੀ?
ਕੋਈ ਨਹੀਂ ਇੱਥੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ। ਤੇ ਬਾਈ ਜੀ, ਕਿਹੜਾ ਪਿੰਡ ਹੈ ਜੀ ਇਹ?
ਪਿੰਡ ਜੀਵਨ ਸਿੰਘ ਵਾਲਾ ਜੀ, ਡਿਸਟ੍ਰਿਕਟ ਬਠਿੰਡਾ।
ਠੀਕ ਹੈ ਜੀ। ਤੇ ਬਾਈ ਜੀ, ਜਿਹੜੀ ਆਪਣੇ ਆ ਪਿੱਛੇ ਹਵੇਲੀ ਆ, ਇਹ ਕਿਹਨਾਂ ਦੀ ਹੈ ਜੀ?
ਇਹ ਸਰਦਾਰਾਂ ਦੀ ਹਵੇਲੀ ਹੈ ਜੀ। ਜਦੋਂ ਦਾ ਪਿੰਡ ਵੱਝਿਆ, ਇਹ ਉਸ ਟਾਈਮ ਮਤਲਬ ਕਿ ਸਭ ਤੋਂ ਪਹਿਲਾਂ ਆ ਕੇ ਸਰਦਾਰਾਂ ਨੇ ਪਾਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਜ ਕੱਲ ਸਰਦਾਰ ਜਗਜੀਤ ਸਿੰਘ ਧਾਲੀਵਾਲ ਜੋ ਬਠਿੰਡੇ ਰਹਿੰਦੇ ਹੈਗੇ, ਇਹ ਉਹਨਾਂ ਦੀ ਹਵੇਲੀ ਹੈ।
ਬਠਿੰਡੇ। ਠੀਕ ਹੈ ਜੀ। ਤੇ ਬਾਈ ਜੀ, ਇਹ ਮਤਲਬ ਕਿੰਨੀ ਪੁਰਾਣੀ ਹੋਊਗੀ?
ਇਹ ਲਗਭਗ 150 ਤੋਂ 175 ਪੁਰਾਣੀ ਹੈ ਜੀ, ਤੇ ਛੇਵੀਂ ਪੀੜ੍ਹੀ ਇਹਨਾਂ ਦੀ ਵਸਨੀਕ ਆ ਇੱਥੇ।
ਠੀਕ ਹੈ। ਇਹਨਾਂ ਦੀ ਹੈਗੀ ਆ, ਵਸਨੀਕ ਹੈ।
ਹਾਂਜੀ।
ਠੀਕ ਹੈ ਜੀ। ਜ਼ਿਆਦਾਤਰ ਪਰਿਵਾਰ ਬਠਿੰਡੇ ਹੀ ਰਹਿੰਦਾ ਜੀ?
ਹਾਂ, ਬਠਿੰਡੇ ਰਹਿੰਦੇ ਆ। 8 ਦਿਨਾਂ ਤੋਂ 7 ਦਿਨਾਂ ਤੋਂ ਉਹਨਾਂ ਦੀ ਪੈਲੀ ਹੈ ਇੱਥੇ ਜੀ।
ਠੀਕ ਹੈ ਜੀ।
200 ਕਿੱਲਾ, ਉੱਥੋਂ ਆ ਕੇ ਉਹ ਖੇਤੀ ਖੁੱਤੀ ਕਰਾਉਂਦੇ ਆ, ਅਪ ਡਾਊਨ ਕਰਦੇ ਰਹਿੰਦੇ ਆ ਜੀ।
ਠੀਕ ਹੈ ਜੀ। ਤੇ ਬਾਈ ਜੀ, ਫਿਰ ਇੱਥੇ ਹਵੇਲੀ ਜਿਹੜੀ ਹੈ, ਇੱਥੇ ਤਾਂ ਫਿਰ ਸ਼ੂਟ ਸ਼ਾਟ ਕਾਫੀ ਹੁੰਦੇ ਹੋਣੇ ਜੀ?
ਹਾਂ, ਲਗਭਗ ਗਾਣੇ ਵੀ ਦਰਜਨ ਗਾਣਿਆਂ ਦੀ ਸ਼ੂਟਿੰਗ ਤੇ ਤਿੰਨ ਕੁ ਫਿਲਮਾਂ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਫਿਲਮਾਂ ਹੋ ਚੁੱਕੀਆਂ?
ਲਗਭਗ ਨਿਸ਼ਾਨਾ, ਕਰਤਾਰ ਸਿੰਘ ਸਰਾਭਾ।
ਠੀਕ ਹੈ ਜੀ।
ਤੇ ਇੱਕ ਕਾਫੀ ਪੁਰਾਣੀ ਸੀਗੀ, ਪਹਿਲਾਂ ਹੋਈ ਸੀ।
ਠੀਕ ਹੈ ਜੀ। ਹਾਂਜੀ ਦੋਸਤੋ, ਫਿਰ ਆਪਾਂ ਦੇਖਦੇ ਹਾਂ ਬਾਈ ਜੀ ਨੂੰ ਨਾਲ ਲੈ ਕੇ ਆਪਾਂ ਅੰਦਰੋਂ ਵੀ ਹਵੇਲੀ ਦੇਖਦੇ ਹਾਂ ਵੀ ਅੰਦਰ ਹਵੇਲੀ ਦਾ ਕੀ ਵਿਊ ਆ।
ਹਾਂਜੀ, ਆਓ ਬਾਈ ਜੀ, ਚੱਲਦੇ ਹਾਂ ਆਪਾਂ।
ਹਾਂਜੀ ਦੋਸਤੋ, ਤੇ ਹੁਣ ਆਪਾਂ ਚੱਲਦੇ ਹਾਂ ਹਵੇਲੀ ਦੇ ਅੰਦਰ ਤੇ ਅੰਦਰ ਜਾ ਕੇ ਦੇਖਦੇ ਹਾਂ ਵੀ ਆਪਾਂ ਕੀ ਕੁਛ ਆ। ਬਹੁਤ ਵਿਸ਼ਾਲ ਤੇ ਸ਼ਾਨਦਾਰ ਹਵੇਲੀ ਆ ਤੇ ਤੁਸੀਂ ਦੇਖ ਸਕਦੇ ਹੋ ਪੁਰਾਣੀ ਬਾਰ ਬੂਰ, ਬਸ ਹਾਲਤ ਥੋੜੀ ਖਰਾਬ ਹੋਈ ਪਈ ਆ ਕਿਉਂਕਿ ਇੱਥੇ ਰਹਿੰਦੇ ਨਹੀਂ ਉਹ, ਤੇ ਇਸ ਕਰਕੇ ਥੋੜਾ ਜਿਹਾ ਹਾਲਤ ਵਧੀਆ ਨਹੀਂ ਗੀ। ਇੱਥੇ ਰਹਿੰਦੇ ਨਹੀਂ, ਜਿਨ੍ਹਾਂ ਦੀ ਹਵੇਲੀ ਆ ਉਹ ਬਠਿੰਡੇ ਰਹਿੰਦੇ ਆ। ਤੇ ਦੇਖ ਸਕਦੇ ਹੋ ਤੁਸੀਂ ਕਿੱਡੀ ਬਹੁਤ ਸੋਹਣੀ ਹਵੇਲੀ ਆ ਤੇ ਪੁਰਾਤਨ ਹਵੇਲੀ ਜਿਹੜੀ ਹੈਗੀ ਆ ਬਹੁਤ ਹੀ ਵਧੀਆ, ਬਹੁਤ ਸੋਹਣੀ। ਤੇ ਇੱਥੇ ਕਾਫੀ ਫਿਲਮਾਂ ਦੇ, ਜਿਵੇਂ ਨਿਸ਼ਾਨਾ ਫਿਲਮ ਹੋਇਆ, ਉਹਦਾ ਸ਼ੂਟ ਹੋਇਆ ਉਹਨਾਂ ਦੇ ਦੱਸਣ ਦੇ ਮੁਤਾਬਕ। ਤੇ ਤੁਸੀਂ ਦੇਖ ਸਕਦੇ ਹੋ ਕਿਆ ਬਾਤਾਂ, ਸ਼ਾਨਦਾਰ। ਤੇ ਉੱਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਝਰੋਕਾ ਬਣਾਇਆ, ਬਰਾਂਡਾ ਬੜਾ ਸੋਹਣਾ ਤੇ ਬਹੁਤ ਹੀ ਵਧੀਆ ਚੀਜ਼ ਆ ਦੋਸਤੋ ਇਹ। ਤੇ ਅੱਗੇ ਆਪਾਂ ਦੇਖਦੇ ਹਾਂ, ਅੰਦਰ ਵੀ ਦੇਖਾਂਗੇ। ਕੁਛ ਖਰਾਬ ਹੋਈ ਪਈ ਕਾਫੀ ਇਹ, ਕਿਉਂਕਿ ਇੱਥੇ ਕੋਈ ਰਹਿੰਦਾ ਨਹੀਂ, ਇਸ ਕਰਕੇ ਥੋੜੀ ਜਿਹੀ ਹਾਲਤ ਵਧੀਆ ਨਹੀਂ। ਇਹਨੂੰ ਸੰਭਾਲਿਆ ਜਾਵੇ ਤੇ ਵਧੀਆ ਹੋ ਸਕਦੀ ਆ। ਤੇ ਆਜੋ ਫਿਰ ਕੈਮਰਾਮੈਨ ਸਾਹਿਬ, ਅੰਦਰੋਂ ਵੀ ਆਪਾਂ ਦਿਖਾ ਦਿੰਦੇ ਹਾਂ। ਆ ਦੋਸਤੋ ਤੁਸੀਂ ਦੇਖ ਸਕਦੇ ਹੋ ਇਹਨੂੰ ਸੀਮੈਂਟ ਨਹੀਂ ਲੱਗਿਆ। ਇਹ ਵੀ ਹਵੇਲੀ ਜਿਹੜੀ ਆ ਚੂਨੇ 'ਚ ਬਣੀ ਹੋਈ ਹੈ ਤੇ ਚੂਨੇ ਤੋਂ ਹੀ ਪਲਾਸਟਰ ਕਰੀ ਵੀ ਆ। ਆ ਤੁਸੀਂ ਅੱਗੇ ਨੇੜੇ ਲਿਆ ਕੇ ਕੈਮਰਾਮੈਨ ਸਾਹਿਬ ਦਿਖਾਉਣਗੇ ਤੁਹਾਨੂੰ। ਤੇ ਬੜੀ ਘੈਂਟ ਚੀਜ਼ ਆ, ਚੌੜੀਆਂ ਕੰਧਾਂ, ਠੰਡ 'ਚ ਠੰਡ ਨਹੀਂ ਅੰਦਰ ਆਉਂਦੀ ਤੇ ਗਰਮੀ 'ਚ ਗਰਮੀ ਨਹੀਂ ਅੰਦਰ ਆਉਂਦੀ, ਐਂ ਪੂਰੀ ਠੰਡੀ ਪਈ ਹੈ ਹਵੇਲੀ, ਤੁਸੀਂ ਦੇਖ ਸਕਦੇ ਹੋ। ਤੇ ਪੁਰਾਣੀ ਫਿਟਿੰਗ ਸਵਿੱਚ ਦੇਖੋ ਤੁਸੀਂ ਉਸੇ ਟਾਈਪ ਦੀ। ਇੱਥੇ ਰਹਿੰਦੇ ਨਹੀਂ, ਇਸ ਕਰਕੇ ਇਹ ਮੇਰੇ ਖਿਆਲ 'ਚ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਇਆ। ਤੇ ਕਾਫੀ ਫਿਲਮਾਂ 'ਚ ਯੂਜ਼ ਹੋਈ ਹੈ ਹਵੇਲੀ ਇਹ। ਆਪਾਂ ਇੱਧਰਲਾ ਰੂਮ ਦੇਖਦੇ ਹਾਂ, ਇੱਥੇ ਵੀ ਉਹ ਪੁਰਾਣੀ ਸਾਰਾ ਰੂਮ ਇਹ ਸਵਿੱਚਾਂ ਵਗੈਰਾ ਲੱਗੀਆਂ। ਤੇ ਥਾਣਾ ਸਦਰ ਮੋਗਾ, ਕੈਮਰਾਮੈਨ ਸਾਹਿਬ ਇਹ ਫਿਲਮ ਦੀ ਮੇਰੇ ਖਿਆਲ ਕਿਸੇ ਦਾ ਸ਼ੂਟ ਸੀਗਾ ਤੇ ਉਹਨਾਂ ਨੇ ਲਿਖਿਆ ਸੀਗਾ ਸਦਰ ਥਾਣਾ ਮੋਗਾ। ਇਹ ਨਿਸ਼ਾਨਾ ਫਿਲਮ ਦੇ ਵਿੱਚ ਯੂਜ਼ ਕੀਤਾ ਹੋਇਆ। ਤੇ ਦੋਸਤੋ ਤੁਸੀਂ ਦੇਖੋ ਆਹ ਜਿਹੜਾ ਫੱਟੀ ਦੇ ਜਿਹੜੇ ਮਤਲਬ ਪਰਦਿਆਂ ਦੇ ਵਾਸਤੇ ਲਾਉਣ ਵਾਸਤੇ ਬਣਾਏ ਹੋਏ ਆ, ਇਹ ਵੀ ਬਹੁਤ ਸੋਹਣੇ ਆ। ਤੇ ਇੱਧਰ ਦੇਖ ਸਕਦੇ ਹੋ ਦੋਸਤੋ ਆਹ ਅੰਗੀਠੀ ਜਿਹਦੇ ਵਿੱਚ ਅੱਗ ਬਲਦੀ ਸੀ ਤੇ ਅੰਦਰ ਨਿੱਘਾ ਰਹਿੰਦਾ ਸੀ ਤੇ ਜਿਹੜਾ ਧੂੰਆਂ ਉੱਪਰ ਜਾਂਦਾ ਸੀਗਾ, ਉਸੇ ਤਰ੍ਹਾਂ ਤਾਂ ਨੂੰ ਚਿਮਣੀ ਚੁਮਣੀ ਸਾਰਾ ਉਸੇ ਤਰ੍ਹਾਂ ਲੱਗਿਆ। ਤੇ ਜੇ ਮੈਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਟੇਲ ਬੱਤਾ ਉਸੇ ਤਰ੍ਹਾਂ ਮਤਲਬ ਪਿਆ, ਹਜੇ ਤੱਕ ਕੋਈ ਖਰਾਬ ਨਹੀਂ ਹੋਇਆਗਾ। ਟੇਲ ਬੱਤੇ ਦੀ ਛੱਤ ਆ, ਕੁਛ ਥੋੜ੍ਹੀ ਥੋੜ੍ਹੀ ਵਿੱਚੋਂ ਬਦਲੀ ਵੀ ਆ। ਤੇ ਇਹ ਇੱਥੇ ਰਹਿੰਦੇ ਨਹੀਂ, ਇਸ ਕਰਕੇ ਥੋੜ੍ਹੀ ਜਿਹੀ ਹਾਲਤ ਜਿਹੜੀ ਖਰਾਬ ਹੋਈ ਪਈ ਆ। ਤੇ ਹਾਂਜੀ ਦੋਸਤੋ ਤੁਸੀਂ ਦੇਖ ਸਕਦੇ ਹੋ ਇੱਕ ਆ ਪੁਰਾਣਾ ਸੰਦੂਕ ਜਿਹੜਾ ਹਵੇਲੀ ਦੇ ਵਿੱਚ, ਤੁਸੀਂ ਲੌਕ ਦੇਖੋ ਕਿਸ ਤਰ੍ਹਾਂ ਇਹਨੂੰ ਇੱਥੋਂ ਲੱਗਦਾ ਸੀਗਾ ਪੂਰਾ। ਇਹ ਵੀ ਪੁਰਾਣਾ 100-150 ਸਾਲ ਪੁਰਾਣਾ ਲੋਹੇ ਦਾ ਬਣਿਆ ਹੋਇਆ ਆ। ਤੁਸੀਂ ਲੌਕ ਦੇਖੋਗੇ ਜਿਵੇਂ ਆਪਣੇ ਹੁਣ ਲੱਗਣ ਲੱਗਿਆ ਉਸੇ ਤਰ੍ਹਾਂ ਦਾ ਇਹ ਅੰਡਰਗਰਾਊਂਡ ਲੌਕ ਹੁੰਦਾ ਸੀਗਾ। ਇਹ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ। ਇੱਧਰ ਦੋਸਤੋ ਆ ਹਾਰੇ ਹੁੰਦੇ ਸੀਗੇ ਦੁੱਧ ਵਾਲੇ, ਉਹ ਵੀ ਆ ਉਵੇਂ ਬਣੇ ਹੋਏ ਆ ਹਜੇ ਤੱਕ। ਤੇ ਤੁਹਾਨੂੰ ਦੱਸ ਚੁੱਕਿਆ ਵੀ ਇਹ ਨਾ ਰਹਿਣ ਕਰਕੇ ਇਹਦੀ ਕੁਛ ਸੰਭਾਲ ਘੱਟ ਆ, ਕਿਉਂਕਿ ਪਰਿਵਾਰ ਬਠਿੰਡੇ ਰਹਿੰਦਾ।
ਤੇ ਇਸ ਕਰਕੇ ਥੋੜ੍ਹੀ ਸੰਭਾਲ ਘੱਟ ਆ, ਤਾਂ ਕਰਕੇ ਹਾਲਤ ਥੋੜ੍ਹੀ ਜਿਹੀ ਖਰਾਬ ਆ। ਕਿਉਂ ਫਿਲਮਾਂ ਫੁਲਮਾਂ ਵਾਲੇ ਜਦੋਂ ਆਉਂਦੇ ਆ, ਉਹ ਆਪਦੇ ਹਿਸਾਬ ਨਾਲ ਥੋੜ੍ਹੀ ਸਮਾਰ ਲੈਂਦੇ ਆ। ਦੇਖ ਸਕਦੇ ਹੋ ਬਾਹਰ ਤੋਂ ਜਿਹੜਾ ਅੰਦਰ ਨੂੰ ਇੱਥੇ ਵਧੀਆ ਜਾਲੀਆਂ ਵਗੈਰਾ ਲੱਗੀਆਂ ਤੇ ਠੰਡੀ ਬਹੁਤ ਆ। ਇੱਕ ਜਿਹੜੀ ਮੰਨਣ ਵਾਲੀ ਗੱਲ ਆ ਵੀ ਇਹ ਇੰਨੀ ਗਰਮੀ ਦੇ ਵਿੱਚ ਵੀ ਠੰਡੀ ਆ। ਤੇ ਉੱਪਰ ਦੇਖ ਲਓ, ਆਹ ਗੋਲ ਡਾਟਾਂ ਸਾਰੇ ਲੱਗੀਆਂ ਹੋਈਆਂ ਦੇਖੋ ਤੁਸੀਂ, ਤੇ ਆਲੇ ਵਗੈਰਾ ਉਹੀ, ਤੇ ਬੜੀ ਸੋਹਣੀ ਉਹਨਾਂ ਟਾਈਮਾਂ 'ਚ ਬਣੀ ਸੀਗੀ, ਇੱਕ ਨੰਬਰ ਚੀਜ਼ ਸੀਗੀ। ਤੇ ਹੁਣ ਕੁਛ ਖਰਾਬ ਹੋਈ ਪਈ ਆ। ਅੰਦਰ ਫਿਟਿੰਗ ਵਗੈਰਾ ਵੀ ਹੁਣ ਬਿਜਲੀ ਦੀ ਵੀ ਇੱਥੇ ਸੁਵਿਧਾ ਜਿਹੜੀ ਇੱਕ ਵਾਰੀ ਹੈ ਨਹੀਂ ਗੀ, ਕਿਉਂਕਿ ਇੱਥੇ ਉਹ ਰਹਿੰਦੇ ਨਹੀਂ ਗੇ। ਤੇ ਦੋਸਤੋ, ਉੱਪਰ ਚੱਲ ਕੇ ਵੀ ਆਪਾਂ ਦੇਖਦੇ ਹਾਂ ਵੀ ਉੱਪਰ ਦਾ ਕੀ ਵਿਊ ਆ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਛੱਤ ਦੇ ਉੱਤੋਂ ਦਾ ਵਿਊ, ਤੇ ਆਹ ਜਿਹੜੇ ਮੈਂ ਬਰਾਂਡੇ 'ਚ ਖੜਾ, ਕਿੱਡਾ ਸੋਹਣਾ ਯਾਰ, ਕਿੰਨਾ ਵਧੀਆ ਚੀਜ਼ਾਂ ਬਣਾਉਂਦੇ ਸੀਗੇ। ਆਹ ਦੇਖੋ, ਉੱਤੋਂ ਥੱਲੇ ਵੀ ਦੇਖੋਗੇ ਤਾਂ ਕਿੱਡਾ ਸੋਹਣਾ ਵਿਊ ਆਉਂਦਾ। ਤੇ ਜਾਲੀਆਂ ਜੂਲੀਆਂ ਦੇਖੋ ਲੋਹੇ ਦੀਆਂ ਲੱਗੀਆਂ ਹੋਈਆਂ ਜਿਹੜੀਆਂ, ਤੇ ਜਾਲੀਆਂ ਨੂੰ ਕੱਟ ਬੜੇ ਸੋਹਣੇ ਪਾਏ ਗਏ ਆ ਲੋਹੇ ਦੀਆਂ ਜਾਲੀਆਂ ਨੂੰ ਵੀ। ਤੇ ਥੱਲੇ ਦਾ ਵਿਊ ਤੁਸੀਂ ਦੇਖੋ ਉੱਤੋਂ, ਮਤਲਬ ਆਹ ਲੋਹੇ ਦੀ ਜਾਲੀ ਜਿਹੜੀ ਦੇਖੋ ਕਿੱਡੇ ਸੋਹਣੇ ਇਹਨੂੰ ਸਰੀਏ ਨਾਲ ਮੋੜ ਮੋੜ ਕੇ ਇਹ ਬਣਾਇਆ ਹੋਇਆ ਸਾਰਾ ਕੁਛ। ਤੇ ਆਹ ਜਾਲੀ ਨੂੰ ਤੁਸੀਂ ਦੇਖੋਗੇ, ਇਹਦੇ ਵਿੱਚ ਦੇਖੋ ਕਿੱਡੇ ਸੋਹਣੇ ਕੱਟ ਪਾਏ ਆ, ਯਾਨੀ ਕਿ ਬਹੁਤ ਸਿਰੇ ਦਾ ਕੰਮ ਹੋਇਆ ਹੋਇਆ ਉਹਨਾਂ ਟਾਈਮਾਂ ਦਾ, ਜਿਹੜਾ ਬਹੁਤ ਮਿਹਨਤ ਦਾ ਕੰਮ ਸੀ ਇਹ। ਕੋਈ ਇਹ ਨਹੀਂ ਸੀਗਾ ਵੀ ਥੋੜ੍ਹੇ ਟਾਈਮ 'ਚ ਬਣ ਜੂਗੀ, ਜਿਵੇਂ ਆਪਾਂ ਘਰ ਹੁਣ ਸਾਲ 6 ਮਹੀਨੇ ਤਿਆਰ ਕਰ ਸਕਦੇ ਹਾਂ। ਇਹਨਾਂ ਨੂੰ 5-5 7-7 ਸਾਲ ਤਿਆਰ ਹੋਣ 'ਤੇ ਲੱਗ ਜਾਂਦੇ ਸੀ ਇਹਨਾਂ ਹਵੇਲੀਆਂ ਨੂੰ, ਕਿਉਂਕਿ ਇਹਨਾਂ 'ਤੇ ਇੱਟਾਂ ਵੀ ਬਹੁਤ ਲੱਗਦੀਆਂ ਸੀ, ਕੰਧਾਂ ਬਹੁਤ ਚੌੜੀਆਂ ਹੁੰਦੀਆਂ ਸੀਗੀਆਂ। ਬਾਕੀ ਲੋਕ ਮਿਸਤਰੀ ਵੀ ਉਦੋਂ ਤਕੜੇ ਹੁੰਦੇ ਸੀ, ਲੋਕਾਂ 'ਚ ਜਾਨ ਹੁੰਦੀ ਸੀ ਕੰਮ ਕਰਨ ਦੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਜਿਹੜਾ ਛੱਤ ਦੇ ਉੱਪਰ ਜਿਹੜਾ ਉੱਪਰ ਦਾ ਵਿਊ ਆ ਜਿਹੜਾ, ਇਹ ਉੱਪਰਲੇ ਰੂਮ ਵੀ ਜਿਹੜੇ ਬੜੇ ਵਧੀਆ, ਦੇਖੋ ਕਿੱਡੇ ਸੋਹਣੇ, ਮਤਲਬ ਬੁਰਜੀਆਂ ਵਗੈਰਾ ਲਾ ਕੇ, ਤੇ ਆਹ ਝਰੋਕੇ ਕਿੱਡੇ ਸੋਹਣੇ ਬਣੇ ਹੋਏ ਆ। ਇੱਥੋਂ ਸਾਰਾ ਮਤਲਬ ਪਿੰਡ ਦਾ ਵਿਊ ਆ ਜਿਹੜਾ ਬਹੁਤ ਵਧੀਆ ਦਿਖ ਰਿਹਾ। ਤੇ ਮਤਲਬ ਇੱਕ ਸਾਂਭ ਸੰਭਾਲ ਨੂੰ ਖਰਾਬ ਹੋਈ ਪਈ ਆ, ਤੇ ਬਹੁਤ ਸੋਹਣੀ ਹਵੇਲੀ ਜਿਹੜੀ ਉਹਨਾਂ ਟਾਈਮਾਂ 'ਚ ਬਣੀ ਸੀਗੀ। ਤੇ ਕਰਨਲ ਸਾਹਿਬ ਦੀ ਹਵੇਲੀ ਇਹ ਬਹੁਤ ਵਧੀਆ ਹਵੇਲੀ ਆ। ਤੇ ਦੋਸਤੋ, ਆਹ ਗੋਲ ਡਾਟਾਂ ਦੇਖੋ ਤੁਸੀਂ, ਕਿਆ ਮੀਨਾਕਾਰੀ ਕਰੀ ਵੀ ਆ ਸਾਰੇ ਦਰਵਾਜ਼ਿਆਂ ਦਰੂਜਿਆਂ 'ਤੇ ਦੇਖੋਗੇ ਤੁਸੀਂ। ਪਿੰਡ ਦਾ ਜਿਹੜਾ ਵਿਊ ਆ ਬੜਾ ਵਧੀਆ ਦਿਖਦਾ ਇੱਥੋਂ, ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ ਸੀਗਾ ਉਹਨਾਂ ਟਾਈਮਾਂ ਦੇ ਵਿੱਚ। ਤੇ ਕੈਮਰਾਮੈਨ ਸਾਹਿਬ ਤੁਹਾਨੂੰ ਦਿਖਾ ਰਹੇ ਆ, ਦੇਖੋ ਸਾਰੇ ਪਿੰਡ ਦਾ ਵਿਊ ਵੀ ਇੱਥੋਂ ਬਹੁਤ ਸੋਹਣਾ ਆ ਰਿਹਾ। ਤੇ ਕੁਛ ਆਹ ਲੋਹੇ ਦੀਆਂ ਲੱਗੀਆਂ ਹੋਈਆਂ, ਥੱਲੇ ਲੱਕੜ ਦਾ ਬਣਿਆ ਹੋਇਆ ਝਰੋਕਾ, ਤੇ ਲੋਹਾ ਵੀ ਉਹਨਾਂ ਟਾਈਮਾਂ ਦਾ ਬਹੁਤ ਸੋਹਣਾ ਬਣਿਆ ਹੋਇਆ। ਤੇ ਆਹ ਦੇਖੋਗੇ ਤੁਸੀਂ ਸ਼ੀਸ਼ਿਆਂ ਦੇ ਨਾਲ ਬੜੀ ਸੋਹਣੀ ਆਹ ਦਰਵਾਜ਼ਿਆਂ 'ਤੇ ਮੀਨਾਕਾਰੀ ਬਣੀ ਹੋਈ ਆ। ਆਹ ਤਾਂ ਹੁਣ ਮਸ਼ੀਨਾਂ ਨਾਲ ਪਾਉਂਦੇ ਆ, ਬਹੁਤ ਔਖੇ ਬਣਾਏ ਹੋਣੇ ਉਹਨਾਂ ਟਾਈਮਾਂ ਨਾਲ, ਹੱਥ ਦੀ ਮਿਹਨਤ ਨਾਲ ਸਾਰਾ ਕੁਛ ਬਣਿਆ ਹੋਇਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਆਹ ਲੋਹੇ ਦੀਆਂ ਉੱਪਰ ਜਿਹੜੀਆਂ ਬਾਰੀਆਂ ਦੇ ਉੱਪਰ ਜਿਹੜਾ ਆਹ ਬਣਿਆ ਹੋਇਆ ਝਰੋਕਿਆਂ ਦੇ ਉੱਪਰ ਇੱਥੋਂ ਦੀ ਬੜਾ ਸੋਹਣਾ ਤੇ ਆ ਜਾਲੀ ਦਾ ਕਿੱਡਾ ਸੋਹਣਾ ਵਿਊ ਆਉਂਦਾ ਤੇ ਬੜਾ ਮਜ਼ਬੂਤ ਚੀਜ਼ ਸੀਗੀ ਤੇ ਬਹੁਤ ਸੋਹਣੀ, ਹਜੇ ਵੀ ਇਹਨੂੰ ਸੰਭਾਲਿਆ ਜਾਵੇ ਤਾਂ ਬਹੁਤ ਸੋਹਣੀ ਚੀਜ਼ ਪਈ ਆ ਇਹ। ਤੇ ਮਤਲਬ ਸਾਰਾ ਐਂਡ ਦਾ ਕੰਮ ਸੀਗਾ ਉਦੋਂ, ਜਿਹੜਾ ਸਿਰੇ ਦਾ ਕੰਮ ਕਹਿੰਦੇ ਸੀ ਨਾ, ਐਂਡਲੈਸ ਚੀਜ਼ ਬਣੀ ਸੀਗੀ ਉਦੋਂ। ਤੇ ਬਹੁਤ ਵੱਡੀ ਤੇ ਵਿਸ਼ਾਲ ਹਵੇਲੀ ਹੈ ਇਹ। ਚਾਰ ਚੁਫੇਰੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਚਾਰ ਚੁਫੇਰੇ ਦਾ ਵਿਊ ਵੀ ਦਿਖਾਵਾਂਗੇ, ਬਹੁਤ ਵਧੀਆ ਵਿਊ ਆ। ਤੇ ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਹ ਵੀ ਇੱਕ ਰੂਮ ਸੀਗਾ, ਬੜਾ ਵਧੀਆ ਬੈਠਕ ਸੀਗੀ ਤੇ ਉੱਪਰ ਦਾ ਵਿਊ ਤੁਸੀਂ ਵੇਖੋ ਕਿੱਡੇ ਸੋਹਣੇ ਟਾਇਲ ਬੱਤਾ ਪਾਇਆ ਹੋਇਆ। ਮੈਂ ਨਾ ਓਡੀ ਚੌੜੀ ਟਾਇਲ ਆ ਤੇ ਓਡਾ ਚੌੜਾ ਹੀ ਬੱਤਾ ਪਾਇਆ ਹੋਇਆ। ਤੇ ਤੁਸੀਂ ਦੇਖੋ ਹੋਲਡਰ ਦੇਖੋ ਲੱਕੜ ਦੇ ਉੱਤੇ ਕਿੱਡਾ ਸੋਹਣਾ ਲੱਗਿਆ ਹੋਇਆ, ਬਾਹਰ ਨੂੰ ਕਰਕੇ ਲੱਕੜ ਦੀ ਕਿੱਲੀ ਦੇ ਉੱਤੇ ਹੋਲਡਰ ਲੱਗਿਆ ਹੋਇਆ, ਬੜਾ ਸੋਹਣਾ। ਤੇ ਤੁਸੀਂ ਮਤਲਬ ਬਾਰੀਆਂ ਵਗੈਰਾ ਦੇਖੋ, ਆਹ ਬਾਰੀਆਂ ਤੋਂ ਅੰਦਾਜ਼ਾ ਲੱਗਦਾ ਵੀ ਇਹਦੀ ਕੰਧ ਕਿੰਨੀ ਚੌੜੀ ਆ, 2 ਫੁੱਟ ਦੀ ਕੰਧ ਆ, 2-2.5 ਫੁੱਟ ਦੀ ਚੌੜੀ ਕੰਧ ਆ ਜਿਹੜੀ ਇਹ। ਤੇ ਬਹੁਤ ਸੋਹਣਾ ਵਿਊ, ਮੈਂ ਨਾ ਵੀ ਚਾਰੇ ਪਾਸਿਓਂ ਠੰਡੀ ਹਵਾ ਹੀ ਆ ਰਹੀ ਆ ਜਿੱਧਰੋਂ ਆ ਰਹੀ ਆ, ਮੈਂ ਨਾ ਕੋਈ ਗਰਮੀ ਦਾ ਇੱਥੇ ਅਸਰ ਨਹੀਂ ਗਾ। ਠੰਡੀਆਂ ਨੇ ਬਣਾਈਆਂ ਉਦੋਂ, ਉਹਨਾਂ ਟਾਈਮਾਂ 'ਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਸੀਗੀ ਕਿਉਂਕਿ ਸਾਰਾ ਕੰਮ ਹੱਥੀਂ ਹੁੰਦਾ, ਹੱਥੀਂ ਵਰਕ ਹੁੰਦਾ ਸੀਗਾ। ਆਹ ਤੁਸੀਂ ਕੁੰਡੇ ਵਗੈਰਾ ਦੇਖ ਸਕਦੇ ਹੋ, ਇਹ ਵੀ ਪੁਰਾਣੇ ਆ। ਤੇ ਮੈਂ ਕਹਿਣਾ ਵੀ ਐਂਡਲੈਸ ਕੰਮ ਸੀਗਾ। ਆਹ ਦੋਸਤੋ ਦੇਖ ਸਕਦੇ ਹੋ, ਆਹ ਛੋਟੀਆਂ ਸੁੱਚਾਂ ਨਾਲ ਲੱਗੀਆਂ ਲਾਈਟਾਂ ਵਾਸਤੇ। ਆਹ ਇੱਕ ਜਿਵੇਂ ਆਪਾਂ ਕਹਿੰਦੇ ਨਾ ਪਾਵਰ ਪਲੱਗ ਲੱਗਿਆ, ਉਹ ਟਾਈਪ ਚੀਜ਼ ਆ ਇਹ, ਦੇਖੋ ਇਹ ਵੀ ਬੜੀ ਸੋਹਣੀ ਆ। ਤੇ ਹਜੇ ਤੱਕ ਉਵੇਂ ਹੀ ਕਹਿੰਦੇ ਜਦੋਂ ਲਾਈਟ ਦੀ ਇਹਦੀ ਸਪਲਾਈ ਦੇ ਦਿੰਦੇ ਆ ਤੇ ਚੱਲ ਪੈਂਦੀ ਆ, ਸਹੀ ਚੱਲਦੀ ਆ ਹਜੇ ਲਾਈਟ ਇਹਨੂੰ, ਪਰ ਇਹ ਸਪਲਾਈ ਕੱਟੀ ਹੋਈ ਆ ਕਿਉਂਕਿ ਇੱਥੇ ਰਹਿੰਦੇ ਨਹੀਂ ਉਹ। ਤੇ ਅੱਜ ਦੋਸਤੋ ਅੱਗੇ ਚੱਲਦੇ ਆ, ਫਿਰ ਅੱਗੇ ਦੇਖਦੇ ਆ ਆਪਾਂ। ਹਾਂਜੀ ਦੋਸਤੋ, ਤੇ ਹੁਣ ਆਪਾਂ ਆ ਗਏ ਆ ਮਤਲਬ ਟੌਪ ਫਲੋਰ ਦੇ ਉੱਤੇ, ਯਾਨੀ ਕਿ ਜਮਾਂ ਜਿਹੜਾ ਤੀਜੀ ਮੰਜ਼ਿਲ ਦੇ ਉੱਪਰ ਖੜ੍ਹੇ ਹਾਂ ਆਪਾਂ ਹੁਣ। ਤੇ ਉੱਪਰ ਵੀ ਤੁਸੀਂ ਦੇਖੋਗੇ ਬੜੀਆਂ ਮੋਟੀਆਂ ਜਾਲੀਆਂ ਜਿਹੜੀਆਂ, ਤੇ ਉੱਪਰ ਤੋਂ ਵਿਊ ਥੱਲੇ ਦਾ ਦੇਖੋਗੇ ਤੁਸੀਂ, ਬੜਾ ਸੋਹਣਾ ਯਾਰ, ਬਹੁਤ ਜ਼ਿਆਦਾ ਸੋਹਣਾ ਵਿਊ ਆ। ਸਾਰਾ ਪਿੰਡ ਇੱਥੋਂ ਵਧੀਆ ਦੀਂਦਾ, ਹਵਾ ਚੱਲ ਰਹੀ ਹੈ ਬਹੁਤ ਵਧੀਆ। ਤੇ ਤੁਸੀਂ ਦੇਖੋਗੇ ਬੁਰਜੀਆਂ ਦੇਖੋ ਉੱਪਰ ਵੀ ਕਿੱਡੀਆਂ ਕਿੱਡੀਆਂ ਮੋਟੀਆਂ, ਐ ਨਹੀਂ ਵੀ ਇਹ ਮਾੜੇ ਜਿਹੇ ਨਾਲ ਟੁੱਟ ਜਾਣਗੀਆਂ ਜਾਂ ਕੁਛ। ਤੇ ਮੇਨ ਗੱਲ ਇਹ ਆ ਵੀ ਪਲਸਤਰ ਵੀ ਇਹ ਚੂਨੇ ਦੇ ਵਿੱਚ ਹੋਈ ਵੀ ਆ, ਤੁਸੀਂ ਦੇਖ ਸਕਦੇ ਹੋ ਇੱਥੋਂ ਆਹ ਚੂਨਾ ਲੱਗਿਆ ਹੋਇਆ, ਕੋਈ ਇਹ 'ਚ ਸੀਮੈਂਟ ਦੀ ਵਰਤੋਂ ਨਹੀਂ ਹੋਈ। ਸਾਰੀ ਹਵੇਲੀ ਜਾਣੀ ਕਿ ਚੂਨੇ 'ਚ ਹੀ ਤਿਆਰ ਹੋਈ ਵੀ ਹੈ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਸਾਡੇ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਲਾਈਕ ਕਰੋ। Thank you, ਧੰਨਵਾਦ।